ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ ਤੇ Facebook page ਤੇ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਵਧੀਆ ਹੋਣਗੇ, ਤੰਦਰੁਸਤ ਹੋਣਗੇ। ਤੇ ਸੱਜਣ ਮਿੱਤਰੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਟਰੈਕਟਰ ਮੰਡੀ ਬਰਨਾਲਾ, ਜਿਹੜੀ ਬਰਨਾਲੇ ਤਰਕਸ਼ੀਲ ਚੌਂਕ ਦੇ ਬਿਲਕੁਲ ਕੋਲ ਲੱਗਦੀ ਹੈਗੀ। ਤੇ ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ, ਕਿਹੜਾ ਟਰੈਕਟਰ ਕਿੰਨੇ ਦਾ, ਕੀ ਰੇਟ ਚੱਲਦੇ ਨੇ ਅੱਜ ਦੇ। ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਬੈਲ ਆਈਕਨ ਘੰਟੀ ਔਨ ਕਰ ਲਿਓ, ਤਾਂ ਕਿ ਸਾਡੀਆਂ ਹਰ ਇੱਕ ਵੀਡੀਓ ਦੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਜੋ ਆਪਾਂ ਇਕੱਲੇ ਇਕੱਲੇ ਟਰੈਕਟਰ ਦੀ ਲੈਂਦੇ ਹਾਂ ਜਾਣਕਾਰੀ, ਬਣਾਉਣੇ ਆ ਵੀਡੀਓ, ਤੁਹਾਡੇ ਨਾਲ ਕਰਦੇ ਆ ਸ਼ੇਅਰ। ਲਓ ਵੀ ਮਿੱਤਰੋ, ਜਿਹੜਾ ਆਹ ਇੱਕ ਜੌਂਡੀਅਰ ਖੜਾ ਗਾ ਤੇ ਇੱਕ 3730 ਖੜਾ ਤੇ ਨਾਲ ਇਹਦੇ ਫਿਰ 53 ਜੌਂਡੀਅਰ, ਜੌਂਡੀਅਰ 3730 ਤੇ ਇਹ ਜੌਂਡੀਅਰ, ਇਹ ਤਿੰਨੇ ਟਰੈਕਟਰਾਂ ਦਾ ਤੁਹਾਨੂੰ ਨੰਬਰ ਲੈ ਕੇ ਦਿੰਦੇ ਆ ਬਾਈ ਕੋਲੋਂ, ਬਾਈ ਨਾਲ ਗੱਲਬਾਤ ਕਰਵਾਉਣੇ ਆ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ ਤੇ ਬਾਈ ਨਾਲ ਸੰਪਰਕ ਕਰ ਸਕਿਓ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਬਾਈ ਜੀ, ਆਪਣਾ ਲੋਕਲ ਆ ਜਾਂ ਫਿਰ ਆਪਾਂ ਡੀਲਰ ਦਾ ਕੰਮ ਕਰਦੇ ਆ ਜੀ?
ਇਹ ਕਰਦੇ ਆ, ਡੀਲਰੀ ਦੀ ਕੰਮ ਆ, ਪਰ ਹੈਗਾ ਇੱਥੇ ਲੋਕਲ ਹੀ ਹਾਂਜੀ।
ਇੱਥੇ ਬਰਨਾਲੇ ਤੋਂ ਹੀ ਆ ਜੀ? ਠੀਕ ਆ ਜੀ। ਤੇ ਜਿਹੜੇ ਆ ਤਿੰਨੇ ਟਰੈਕਟਰ ਨੇ ਆਪਣੇ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਨੰਬਰ ਬੋਲ ਦਿਓ ਪਹਿਲਾਂ ਤਾਂ ਜੀ।
ਨੰਬਰ ਆਪਣਾ 9876340267।
ਦੁਬਾਰੇ ਕਰ ਦਿਓ ਜੀ ਇੱਕ ਵਾਰੀ ਰਿਪੀਟ।
98763।
ਠੀਕ ਆ ਜੀ।
40267।
ਕੀ ਨਾਮ ਆ ਜੀ ਆਪਣਾ?
ਜਸਵੀਰ।
ਤਿੰਨੇ ਟਰੈਕਟਰ ਆਪਣੇ ਜੀ। ਇਹ ਜਿੰਨਾ ਮੁੱਲ ਲਿਖਿਆ ਜੀ ਉਨਾ ਹੀ ਆ ਜਾਂ ਫਿਰ ਘੱਟ ਵੱਧ ਜਾਊ ਮੌਕੇ ਤੇ ਜੀ?
ਨਹੀਂ, ਓਨਾ ਤਾਂ ਕਾਹਨੂੰ ਆ, ਚਲੋ ਐ ਤਾਂ ਘਟਣਾ ਵਧਣਾ ਪੈਂਦਾ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ, ਧੰਨਵਾਦ ਜੀ।
ਹਾਂਜੀ, ਠੀਕ ਹੈ।
ਹਾਂਜੀ ਸੱਜਣੋ, ਜਿਹੜੇ ਤੁਹਾਨੂੰ ਆਹ ਦੋ ਟਰੈਕਟਰ ਦਿਖਾਏ ਸੀਗੇ, ਸਵਰਾਜ 855 ਤੇ ਸਵਰਾਜ 855 FE, ਇਹ ਦੋਨੇ ਟਰੈਕਟਰਾਂ ਦਾ ਜੇ ਤੁਹਾਨੂੰ ਦੋਨਾਂ 'ਚ ਕੋਈ ਵੀ ਟਰੈਕਟਰ ਪਸੰਦ ਆਉਂਦਾ ਗਾ ਤੇ ਤੁਹਾਨੂੰ ਨੰਬਰ ਦਿੰਨੇ ਆਪਾਂ, ਤੇ ਉਹ ਨੰਬਰ ਤੇ ਬਾਈ ਨਾਲ ਸੰਪਰਕ ਕਰਕੇ ਉਹਨਾਂ ਨਾਲ ਰਾਬਤਾ ਬਣਾ ਸਕਦੇ ਹੋ। ਭੁੱਲਰ ਟਰੈਕਟਰ ਸੇਲ, ਤੁਸੀਂ ਨੰਬਰ ਨੋਟ ਕਰ ਲਿਓ, 98725 55979, 98725 55979, ਚਮਕੌਰ ਸਿੰਘ ਭੁੱਲਰ, ਜੋਗਾ, ਮਾਨਸਾ। ਇਹ ਦੋ ਟਰੈਕਟਰ ਨੇ ਬਾਈਆਂ ਦੇ, ਤੇ ਦੋਨਾਂ ਟਰੈਕਟਰਾਂ ਚੋਂ ਜੇ ਕੋਈ ਵੀ ਪਸੰਦ ਆਉਂਦਾ ਟਰੈਕਟਰ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਲੈ ਵੀ ਮਿੱਤਰੋ, ਜਿਹੜੇ ਆ ਤੁਹਾਨੂੰ ਟਰੈਕਟਰ ਜਿਹੜੇ ਸਾਹਮਣੇ ਖੜੇ ਆ, ਇਸ ਨੂੰ ਦਿਖਾਇਆ, ਇਹ ਟਰੈਕਟਰਾਂ ਤੁਹਾਨੂੰ ਨੰਬਰ ਲੈ ਕੇ ਦਿੰਦਾ। ਜੇ ਇਹਨਾਂ ਟਰੈਕਟਰਾਂ ਚੋਂ ਕੋਈ ਵੀ ਟਰੈਕਟਰ ਤੁਹਾਨੂੰ ਪਸੰਦ ਆਉਂਦਾ ਤੇ ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ। ਬਾਈ ਹੁਣਾਂ ਨੰਬਰ ਵੀਰੇ ਦੱਸਿਓ ਨੰਬਰ।
97815।
97815।
72656।
72656। ਇੱਕ ਵਾਰੀ ਹੋਰ ਬੋਲਿਓ ਵੀਰੇ।
97815।
97815।
72656।
72656, ਠੀਕ ਆ। ਤੇ ਮਿੱਤਰੋ, ਆਹ ਤੁਹਾਨੂੰ ਨੰਬਰ ਲੈ ਕੇ ਦੇਤਾ, ਜੇ ਕਿਸੇ ਵੀ ਟਰੈਕਟਰ ਚੋਂ ਕੋਈ ਵੀ ਪਸੰਦ ਆਉਂਦਾ, ਆਹ ਨੰਬਰ ਤੇ ਬਾਈ ਤੁਸੀਂ ਸੰਪਰਕ ਕਰ ਸਕਦੇ ਹੋ। ਕੀ ਨਾਮ ਆ ਵੀਰੇ ਆਪਣਾ?
ਜਗਸੀਰ ਸਿੰਘ। ਪਿੰਡ ਵੀਰੇ ਹੈ ਮੈਂ ਸੰਘੇੜਾ। ਸੰਘੇੜਾ ਬਾਈ ਹੁਣਾਂ ਦਾ ਪਿੰਡ ਆ ਬਰਨਾਲੇ ਨਾਲ ਹੀ, ਤੇ ਜਗਸੀਰ ਸਿੰਘ ਬਾਈ ਹੁਣਾਂ ਦਾ ਨਾਮ ਆ, ਤੇ ਨੰਬਰ ਤੁਹਾਨੂੰ ਲੈ ਕੇ ਦਿੱਤਾ। ਜੇ ਕੋਈ ਵੀ ਟਰੈਕਟਰ ਪਸੰਦ ਆਉਂਦਾ ਵੀਰੇ ਆਹ ਟਰੈਕਟਰਾਂ ਚੋਂ, ਤਾਂ ਨੰਬਰ ਤੇ ਕਰ ਲਿਓ ਸੰਪਰਕ। ਜੇ ਮਿੱਤਰੋ ਅਗਲੇ ਟਰੈਕਟਰ ਦੀ ਗੱਲ ਕਰੀਏ, ਅਗਲਾ ਟਰੈਕਟਰ ਸੋਨਾਲੀਕਾ ਨਵੀਂ ਸੋਹ ਵਾਲਾ ਟਾਈਗਰ 55 HP ਚ ਆਉਂਦਾ ਇਹ। ਤੇ ਤੁਸੀਂ ਹਾਲਤ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਹਾਲਤ ਆ, ਸੋਹਣਾ ਟਰੈਕਟਰ ਆ। ਤੇ ਮੂਹਰਲੇ ਟਾਇਰ ਤਿੰਨ ਲਾਈਨਾਂ ਵਾਲੇ ਨੇ, ਤੇ ਮੂਹਰਲੇ ਟਾਇਰਾਂ ਦੀ ਹਾਲਤ ਵੀ ਵਧੀਆ ਗਈ, ਪਿਛਲੇ ਟਾਇਰ ਵੀ ਬਿਲਕੁਲ ਨਵਿਆਂ ਵਰਗੇ ਪਏ ਨੇ, ਸੀਟ ਦੇ ਟਾਇਰ ਲੱਗੇ ਨੇ। ਤੇ ਟਰੈਕਟਰ ਦੇ ਹੱਡ ਹੁੱਡ ਵਗੈਰਾ ਲੱਗੀ ਹੋਈ ਹੈਗੀ, ਬਹੁਤ ਸਾਫ਼ ਸੁਥਰਾ ਟਰੈਕਟਰ ਆ, ਰੰਗ ਨਹੀਂ ਉਸੀ ਸਾਫ਼ ਆ, ਬਿਲਕੁਲ ਸਾਂਭ ਸੰਭਾਲ ਰੱਖੀ ਹੋਈ ਆ, ਡਬਲ ਕਲੱਚ ਹੈਗਾ। ਤੇ ਸੋਨਾਲੀਕਾ ਟਾਈਗਰ, ਜੇ ਇਹਦੇ ਮਾਡਲ ਦੀ ਗੱਲ ਕਰੀਏ 2019 ਮਾਡਲ ਆ, 5,45,000 ਰੁਪਿਆ ਇਹਦਾ ਰੇਟ ਹੈਗਾ। ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਹੁੱਡ ਹੱਡ ਵਗੈਰਾ ਲੱਗੀ ਹੋਈ ਆ, ਬਹੁਤ ਵਧੀਆ ਸਾਫ਼ ਸੁਥਰਾ ਟਰੈਕਟਰ ਪਿਆ ਗਾ। ਤੇ ਇੱਧਰ HMT 911 DI, ਤੇ ਇਹਦੇ ਟਰੈਕਟਰ ਦੀ ਗੱਲ ਕਰੀਏ ਤੇ ਰੰਗ ਰੁੰਗ ਦੁਬਾਰੇ ਹੋਇਆ ਹੋਇਆ, ਟਰੈਕਟਰ ਤਿਆਰ ਕੀਤਾ ਹੋਇਆ, ਰੰਗ ਰੁੰਗ ਸਾਫ਼ ਪਿਆ ਗਾ, ਦੁਬਾਰੇ ਹੋਇਆ ਹੋਇਆ। ਮੂਹਰਲੇ ਟਾਇਰ ਵੀ ਬਹੁਤ ਵਧੀਆ ਪਏ ਨੇ, ਗੁੱਡੀਅਰ ਦੇ ਟਾਇਰ ਨੇ। ਤੇ ਪਿਛਲੇ ਟਾਇਰਾਂ ਦੀ ਵੀ ਗੱਲ ਕਰੀਏ, ਪਿਛਲੇ ਟਾਇਰ ਵੀ ਬਹੁਤ 80-90% ਸੀਐਟ ਦੇ ਪਿਛਲੇ ਟਾਇਰ ਨੇ, ਬਹੁਤ ਸਾਫ਼ ਸੁਥਰੇ ਨੇ। ਤੇ ਇਹਦੇ ਮਾਡਲ ਦੀ ਗੱਲ ਕਰੀਏ, ਇਹ ਮਾਡਲ ਹੈਗਾ ਗਾ 93, 2,90,000 ਰੁਪਈਆ ਰੇਟ ਹੈਗਾ। ਤੇ DI ਆ, DI ਕੀਤਾ ਹੋਇਆ ਗਾ। ਜੇ ਅਗਲੇ ਟਰੈਕਟਰ ਦੀ ਗੱਲ ਕਰੀਏ ਮਿੱਤਰੋ, ਜੌਨ ਡੀਅਰ 5310, ਤੇ ਇਹਦੇ ਅਗਲੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਵੀ ਬਹੁਤ ਵਧੀਆ ਪਏ ਨੇ, ਤੇ ਪਿਛਲੇ ਟਾਇਰ ਵੀ 90-100% ਪੂਰੇ ਪਏ ਨੇ। ਅਪੋਲੋ ਦੇ ਪਿਛਲੇ ਟਾਇਰ ਲੱਗੇ ਹੋਏ ਨੇ। ਤੇ ਹਾਲਤ ਇਹਦਾ ਪੈਰਦਾਨ ਵੀ ਠੀਕ ਆ, ਵਧੀਆ ਸਾਫ਼ ਸੁਥਰਾ ਹੈਗਾ, ਤੇ ਸੋ ਸਾਫ ਵਗੈਰਾ ਬਿਲਕੁਲ ਸਾਫ਼ ਆ। ਇਹਦੇ ਟਰੈਕਟਰ ਦੀ ਗੱਲ ਕਰੀਏ, ਸਾਫ਼ ਸੁਥਰਾ ਗਾ। ਤੇ PB 19 ਬਰਨਾਲੇ ਦਾ ਹੀ ਨੰਬਰ ਹੈਗਾ। ਜੇ ਟਰੈਕਟਰ ਦੇ ਰੇਟ ਦੀ ਗੱਲ ਕਰੀਏ, ਰੇਟ ਫਿਲਹਾਲ ਤੇ ਮਾਡਲ ਹੈਗਾ ਇਹ 16 ਤੇ 595 ਰੇਟ ਆ ਇਹਦਾ। ਤੇ ਤੁਸੀਂ ਦੇਖ ਸਕਦੇ ਹੋ ਹਾਲਤ ਇਹਦੀ ਬਹੁਤ ਸੋਹਣੀ ਆ, ਸਾਫ਼ ਸੁਥਰਾ ਟਰੈਕਟਰ ਹੈਗਾ। ਜੇ ਅਗਲੇ ਟਰੈਕਟਰ ਦੀ ਗੱਲ ਕਰੀਏ, New Holland 3730 special edition super turbo, turbo super. ਤੇ ਅਗਲੇ ਟਾਇਰਾਂ ਦੀ ਗੱਲ ਕਰੀਏ ਤੇ ਅਗਲੇ ਟਾਇਰ ਠੀਕ ਨੇ, ਵਧੀਆ ਨੇ। ਤੇ ਪਿਛਲੇ ਟਾਇਰ ਵੀ ਬਹੁਤ ਵਧੀਆ ਨੇ, ਗੁੱਡੀਅਰ ਦੇ ਟਾਇਰ ਲੱਗੇ ਹੋਏ ਨੇ, 80% ਪਿਛਲੇ ਟਾਇਰ ਹੈਗੇ ਨੇ। ਤੇ ਸਾਫ਼ ਸੁਥਰਾ ਇਹ ਵੀ, ਰੰਗ ਬੰਨਿਓ ਸਾਫ਼ ਸੁਥਰਾ ਟਰੈਕਟਰ ਹੈਗਾ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2014 ਤੇ 5.15 ਇਹਦਾ ਰੇਟ ਆ। PB 13 number ਆ ਸੰਗਰੂਰ ਦਾ। ਤੇ ਤੁਸੀਂ ਦੇਖ ਸਕਦੇ ਹੋ ਹਾਲਤ ਇਹਦੀ ਵੀ ਬਹੁਤ ਵਧੀਆ ਹੈਗੀ।
ਤੇ ਜੇ ਅਗਲੇ ਟਰੈਕਟਰ ਦੀ ਗੱਲ ਕਰੀਏ, ਜੌਨ ਡੀਅਰ 5310 ਫੇਰ ਆ ਗਿਆ। ਮੂਹਰਲੇ ਟਾਇਰ ਗੁੱਡੀਅਰ ਦੇ ਨੇ, ਹਾਲਤ ਤੁਸੀਂ ਮੂਹਰਲੇ ਟਾਇਰਾਂ ਦੀ ਦੇਖ ਸਕਦੇ ਹੋ ਤੇ ਪਿਛਲੇ ਟਾਇਰਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਪਿਛਲੇ ਟਾਇਰ ਹੈਗੇ ਨੇ MRF ਦੇ, ਪਿਛਲੇ ਟਾਇਰ ਵੀ ਬਹੁਤ ਵਧੀਆ ਪਏ ਨੇ ਤੇ ਪੈਰਦਾਨਾਂ ਥੋੜ੍ਹਾ ਮੋਟਾ ਰੰਗ ਲਿਆ ਹੋਇਆ, ਬਾਕੀ ਸੋਹ ਬੰਨੀਓਂ ਸਾਫ਼ ਆ, ਕੰਡੀਸ਼ਨ ਪੂਰੀ ਸਾਫ਼ ਆ ਟਰੈਕਟਰ ਦੀ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਮਾਡਲ ਦੀ ਗੱਲ ਕਰੀਏ, 2010 ਮਾਡਲ ਆ, 5,25,000 ਰੁਪਈਆ ਬਾਈ ਹੁਣੀ ਰੇਟ ਮੰਗਦੇ ਨੇ। ਤੇ ਟਰੈਕਟਰ ਦੇਖਣ ਵਿੱਚ ਸਾਫ਼ ਆ ਬਹੁਤ, ਕੰਡੀਸ਼ਨ ਬਹੁਤ ਵਧੀਆ ਗਈ। ਸੱਜਣ ਮਿੱਤਰੋ, ਤੁਹਾਨੂੰ ਪਹਿਲਾ ਟਰੈਕਟਰ ਦਿਖਾਉਣ ਜਾ ਰਹੇ ਹਾਂ ਸਵਰਾਜ 724। ਤੁਸੀਂ ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ ਤੇ ਟਰੈਕਟਰ ਬਹੁਤ ਸਾਫ਼ ਸੁਥਰਾ ਗਾ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰ ਵੀ ਫਿਲਹਾਲ ਹੈਗੇ ਨੇ, ਬਹੁਤ ਵਧੀਆ ਨੇ। ਪਿਛਲੇ ਟਾਇਰ ਵੀ 80-90 ਪੈਸੇ ਵਾਂਗੂ ਹੈਗੇ ਨੇ ਤੇ ਟਰੈਕਟਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਸਾਫ਼ ਸੁਥਰਾ ਟਰੈਕਟਰ ਆ ਸਵਰਾਜ 724। ਤੇ ਇਹਦੇ ਰੇਟ ਦੀ ਗੱਲ ਕਰੀਏ ਤੇ ਇਹ ਮਾਡਲ ਹੈਗਾ 87 ਤੇ ਰੇਟ ਹੈਗਾ 1,30,000 ਰੁਪਈਆ। ਤੇ ਜੇ ਅਗਲੇ ਟਰੈਕਟਰ ਦੀ ਗੱਲ ਕਰੀਏ, ਅਗਲਾ ਟਰੈਕਟਰ ਹੈਗਾ ਸਵਰਾਜ 855। ਇਹਦਾ ਨੰਬਰ ਹੈਗਾ ਪਟਿਆਲਾ PB 11। ਇਹਦੇ ਵੀ ਟਾਇਰਾਂ ਦੀ ਕੰਡੀਸ਼ਨ ਠੀਕ ਆ, ਤੁਸੀਂ ਦੇਖ ਸਕਦੇ ਹੋ ਤੇ ਪਿਛਲੇ ਟਾਇਰਾਂ ਦੀ ਵੀ ਕੰਡੀਸ਼ਨ ਵਧੀਆ ਗਈ, ਠੀਕ ਆ, ਤੁਸੀਂ ਦੇਖ ਸਕਦੇ ਹੋ। ਤੇ ਰੰਗ ਬੰਨਿਓ ਸਾਫ਼ ਆ ਟਰੈਕਟਰ, ਸਾਫ਼ ਸੁਥਰਾ ਗਾ। ਜੇ ਇਹਦੇ ਮਾਡਲ ਦੀ ਗੱਲ ਕਰੀਏ ਤੇ ਮਾਡਲ ਹੈਗਾ 2007 ਤੇ 3,31,000 ਰੁਪਈਆ ਬਾਈ ਹੁਣੀ ਰੇਟ ਮੰਗਦੇ ਆ ਇਹਦਾ, ਸਵਰਾਜ 855। ਤੇ ਇੱਧਰ ਗੱਲ ਕਰੀਏ ਸੋਨਾਲੀਕਾ, DI Sonalika ਖੜ੍ਹਾ ਗਾ 750। ਜੇ ਇਹਦੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ MRF ਦੇ ਨੇ, ਠੀਕ ਨੇ, ਅੱਧੇ ਨੇ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ, ਜੇ ਪਿਛਲੇ ਟਾਇਰ MRF ਦੇ ਨੇ ਤੇ ਇਹ ਵੀ ਠੀਕ ਠਾਕ ਨੇ, 70-70% ਟਾਇਰ ਇਹਦੇ ਹੈਗੇ ਨੇ। ਤੇ ਟਰੈਕਟਰ ਦੇ ਰੰਗ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ, 2008 ਮਾਡਲ ਹੈਗਾ, 3,10,000 ਰੁਪਈਆ ਬਾਈ ਹੁਣੀ ਰੇਟ ਮੰਗਦੇ ਨੇ। ਤੇ ਸੋਨਾਲੀਕਾ 750 ਟਰੈਕਟਰ ਆ ਇਹ, ਹਾਲਤ ਤੁਸੀਂ ਦੇਖ ਸਕਦੇ ਹੋ। ਜੇ ਅਗਲੇ ਟਰੈਕਟਰ ਦੀ ਗੱਲ ਕਰੀਏ, ਸਵਰਾਜ 855 FE। ਜੇ ਅਗਲੇ ਟਾਇਰਾਂ ਦੀ ਗੱਲ ਕਰੀਏ, ਗੁੱਡੀਅਰ ਵਾਲੇ ਟਾਇਰ ਨੇ 80%, 70-80% ਮੂਹਰਲੇ ਟਾਇਰ ਹੈਗੇ ਨੇ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ, ਗੁੱਡੀਅਰ ਦੇ ਪਿਛਲੇ ਟਾਇਰ ਨੇ 14 9 28 ਦੇ ਤੇ 70-80% ਪਿਛਲੇ ਟਾਇਰ ਹੈਗੇ ਨੇ। ਤੇ ਰੰਗ ਬੰਨਿਓ ਸਾਫ਼ ਸੁਥਰਾ ਟਰੈਕਟਰ ਹੈਗਾ, ਬਿਲਕੁਲ ਸਾਫ਼ ਪਿਆ ਗਾ। ਜੇ ਇਹਦੇ ਮਾਡਲ ਦੀ ਗੱਲ ਕਰੀਏ, 2012 ਮਾਡਲ ਹੈਗਾ, 4,30,000 ਰੁਪਈਆ ਇਹਦਾ ਰੇਟ ਹੈਗਾ। ਤੇ ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਸਾਫ਼ ਸੁਥਰਾ ਬਿਲਕੁਲ।
ਜੇ ਅਗਲੇ ਟਰੈਕਟਰ ਦੀ ਗੱਲ ਕਰੀਏ, ਸਵਰਾਜ 855, ਇਹ ਵੀ ਟਰੈਕਟਰ ਬਹੁਤ ਸਾਫ਼ ਸੁਥਰਾ ਗਾ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਮੂਹਰਲੇ ਬਿਲਕੁਲ ਨਵਿਆਂ ਵਰਗੇ ਪਏ ਨੇ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ, ਪਿਛਲੇ ਟਾਇਰ ਵੀ ਹੈਗੇ 80-90% ਪਿਛਲੇ ਟਾਇਰ ਹੈਗੇ ਨੇ। ਤੇ ਟਰੈਕਟਰ ਇਹ ਵੀ ਸਾਫ਼ ਸੁਥਰਾ ਬਹੁਤ ਆ, ਸਵਰਾਜ 855। ਜੇ ਇਹਦੇ ਰੇਟ ਦੀ ਗੱਲ ਕਰੀਏ, 2,40,000 ਰੁਪਿਆ ਰੇਟ ਆ ਤੇ 98 ਮਾਡਲ ਆ ਇਹ। ਤੁਸੀਂ ਹਾਲਤ ਇਹਦੀ ਦੇਖ ਸਕਦੇ ਹੋ। ਤੇ ਮਿੱਤਰੋ, ਇੱਧਰ ਜੌਂਡੀਅਰ ਟਰੈਕਟਰ ਖੜਾ 5310, ਤੇ ਤੁਸੀਂ ਹਾਲਤ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਇਹਦੀ, ਸੋ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ਼ ਸੁਥਰਾ ਵਧੀਆ ਗਾ। ਤੇ ਮੂਹਰਲੇ ਟਾਇਰਾਂ ਦੀ ਜੇ ਗੱਲ ਕਰੀਏ, ਮੂਹਰਲੇ ਟਾਇਰ ਵੀ ਬਹੁਤ ਵਧੀਆ ਪਏ ਨੇ, ਸਾਫ਼ ਨੇ, 20 KT ਦੇ ਟਾਇਰ ਲੱਗੇ ਨੇ ਮੂਹਰਲੇ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ, ਪਿਛਲੇ ਟਾਇਰ ਵੀ 20 KT ਦੇ ਟਾਇਰ ਲੱਗੇ ਨੇ, 80-90% ਪਿਛਲੇ ਟਾਇਰ ਹੈਗੇ ਨੇ। ਤੇ ਹਾਲਤ ਬਹੁਤ ਵਧੀਆ, ਸਾਫ਼ ਸੁਥਰਾ ਪਿਆ ਗਾ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਜੇ ਮਾਡਲ ਦੀ ਗੱਲ ਕਰੀਏ ਤੇ ਮਾਡਲ ਹੈਗਾ 2009, 4,95,000 ਰੁਪਿਆ ਇਹਦਾ ਰੇਟ ਰੱਖਿਆ ਬਾਈ ਹੋਣਾਂ ਨੇ। ਬਾਕੀ ਮੌਕੇ 'ਤੇ ਘੱਟ ਵੱਧ ਹੋ ਜਾਣਾ, ਜੇ ਤੁਸੀਂ ਫੋਨ ਕਰੋਗੇ ਤੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਹੁੱਡ ਵਗੈਰਾ ਇਹਨੂੰ ਵੀ ਲੱਗੀ ਹੋਈ ਹੈਗੀ। ਤੇ ਅਗਲੇ ਟਰੈਕਟਰ ਦੀ ਗੱਲ ਕਰੀਏ, ਅਗਲਾ ਟਰੈਕਟਰ ਸੋਨਾਲੀਕਾ DI 60 RX, PB 10 ਲੁਧਿਆਣੇ ਦਾ ਨੰਬਰ ਆ। ਤੇ ਸੋ ਦੀ ਕੰਡੀਸ਼ਨ ਬਹੁਤ ਸਾਫ਼ ਸੁਥਰੀ ਆ ਗਈ। ਤੇ ਟਾਇਰਾਂ ਦੀ ਮੂਹਰਲਿਆਂ ਦੀ ਕੰਡੀਸ਼ਨ ਵੀ ਠੀਕ ਠਾਕ ਆ, ਵਧੀਆ ਟਾਇਰ ਨੇ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ, ਪਿਛਲੇ ਟਾਇਰ ਵੀ ਬਹੁਤ ਵਧੀਆ ਨੇ, ਗੁੱਡੀਅਰ ਦੇ ਟਾਇਰ ਨੇ, 80% ਪਿਛਲੇ ਟਾਇਰ ਪਏ ਨੇ। ਤੇ ਪੈਰਦਾਨ ਵਗੈਰਾ ਵਧੀਆ ਉੱਚੇ ਲੱਗੇ ਹੋਏ ਨੇ, ਸਾਫ਼ ਸੁਥਰਾ ਗਾ। ਤੇ ਹੁੱਡ ਵਗੈਰਾ ਇਹਨੂੰ ਵੀ ਲੱਗੀ ਹੋਈ ਆ। ਜੇ ਇਹਦੇ ਮਾਡਲ ਦੀ ਗੱਲ ਕਰੀਏ, ਇਹਦਾ ਮਾਡਲ ਹੈਗਾ ਮਿੱਤਰੋ 2021 ਮਾਡਲ ਹੈਗਾ, 6,50,000 ਰੁਪਿਆ ਇਹਦਾ ਰੇਟ ਰੱਖਿਆ ਬਾਈ ਹੋਣਾਂ ਨੇ। ਕੰਡੀਸ਼ਨ ਤੁਸੀਂ ਇਹ ਟਰੈਕਟਰ ਦੀ ਦੇਖ ਸਕਦੇ ਹੋ। ਤੇ ਅਗਲੇ ਟਰੈਕਟਰ ਦੀ ਗੱਲ ਕਰੀਏ, ਅਗਲਾ ਟਰੈਕਟਰ ਖੜਾ ਗਾ ਸਵਰਾਜ 855, ਤੇ ਕੰਡੀਸ਼ਨ ਸੋ ਦੀ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ਼ ਸੁਥਰਾ ਪਿਆ ਗਾ। ਤੇ ਅਗਲੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਅਗਲੇ ਵੀ ਬਹੁਤ ਵਧੀਆ ਨੇ, ਸਾਫ਼ ਸੁਥਰੇ ਨੇ। ਤੇ ਪਿਛਲੇ ਟਾਇਰ ਵੀ ਠੀਕ ਨੇ, 60-70% ਗੁੱਡੀਅਰ ਦੇ ਪਿਛਲੇ ਟਾਇਰ ਹੈਗੇ ਨੇ। ਹਾਲਤ ਤੁਸੀਂ ਇਸੇ ਟਰੈਕਟਰ ਦੀ ਦੇਖ ਸਕਦੇ ਹੋ, ਸਾਫ਼ ਸੁਥਰਾ ਪਿਆ ਗਾ। ਜੇ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਇਹ ਹੈਗਾ ਗਾ 2005, 2,75,000 ਰੁਪਿਆ ਬਾਈ ਹੋਣਾਂ ਨੇ ਇਹ ਟਰੈਕਟਰ ਦਾ ਰੇਟ ਰੱਖਿਆ ਗਾ। ਤੇ ਇਹ ਟਰੈਕਟਰਾਂ ਦੇ ਸਾਰੇ ਜਿੰਨੇ ਦਿਖਾਉਣੇ ਆ ਤੁਹਾਨੂੰ ਇਹਨਾਂ ਦਾ ਆਪਾਂ ਲਾਸਟ ਤੇ ਤੁਹਾਨੂੰ ਨੰਬਰ ਵੀ ਲੈ ਕੇ ਦੇਵਾਂਗੇ। ਤੇ ਸਾਰੇ ਵੀਰ ਜਿਨ੍ਹਾਂ ਨੇ ਟਰੈਕਟਰ ਕੋਈ ਵੀ ਪਸੰਦ ਆਉਂਦਾ, ਸੰਪਰਕ ਕਰ ਸਕਦੇ ਹੋ। ਤੇ ਅਗਲਾ ਟਰੈਕਟਰ ਖੜਾ ਗਾ ਜੀ ਪ੍ਰੀਤ 6049, ਤੇ ਹੋ ਸੋ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਤੇ ਅਗਲੇ ਟਾਇਰਾਂ ਦੀ ਗੱਲ ਕਰੀਏ, ਠੀਕ ਠਾਕ ਨੇ, ਪਿਛਲੇ ਟਾਇਰ ਰੇਡੀਅਲ ਪਏ ਨੇ, ਠੀਕ ਨੇ, 50% ਪਿਛਲੇ ਟਾਇਰ ਹੈਗੇ ਨੇ, ਹਾਂ 40-50% ਪਿਛਲੇ ਟਾਇਰ ਹੈਗੇ ਨੇ। ਹੁੱਡ ਵਗੈਰਾ ਇਹਨੂੰ ਵੀ ਲੱਗੀ ਹੋਈ ਹੈਗੀ ਤੇ ਟਰੈਕਟਰ ਸਾਫ਼ ਸੁਥਰਾ ਹੈਗਾ। ਜੇ ਇਹਦੇ ਮਾਡਲ ਦੀ ਗੱਲ ਕਰੀਏ ਤੇ ਮਾਡਲ ਹੈਗਾ 2011, 2,90,000 ਰੁਪਿਆ ਆਹ ਟਰੈਕਟਰ ਦਾ ਰੇਟ ਰੱਖਿਆ। PB 13 Sangrur ਦਾ ਨੰਬਰ ਆ, ਪ੍ਰੀਤ ਟਰੈਕਟਰ। ਜੇ ਅਗਲੇ ਟਰੈਕਟਰ ਦੀ ਗੱਲ ਕਰੀਏ, ਅਗਲਾ ਟਰੈਕਟਰ ਸੋਨਾਲੀਕਾ 750, ਤੇ ਹਾਲਤ ਤੁਸੀਂ ਇਹ ਟਰੈਕਟਰ ਦੀ ਦੇਖ ਸਕਦੇ ਹੋ, ਠੀਕ ਠਾਕ ਆ, ਵਧੀਆ ਸੋਹਣੀ ਹਾਲਤ ਆ ਗਈ।
ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ, MRF ਦੇ ਪਿਛਲੇ ਟਾਇਰ ਲੱਗੇ ਹੋਏ ਨੇ। ਪਿਛਲੇ ਟਾਇਰ ਵੀ 50% ਹੈਗੇ ਨੇ, 60% ਹੈਗੇ ਨੇ। ਤੇ ਅਗਲੇ ਟਾਇਰ ਬਹੁਤ ਵਧੀਆ, ਗੁੱਡੀ ਜਿਵੇਂ ਨਵੀਂ, ਬਿਲਕੁਲ ਨਵੇਂ ਟਾਇਰ ਪਾਏ ਹੋਏ ਨੇ। ਤੇ ਪਿਛਲੇ ਟਾਇਰ 60-70% ਹੈਗੇ ਨੇ, ਮੂਹਰਲੇ ਟਾਇਰ ਬਿਲਕੁਲ ਨਵੇਂ ਨੇ। ਜੇ ਇਹਦੇ ਰੇਟ ਦੀ ਗੱਲ ਕਰੀਏ, ਇਹਦਾ ਰੇਟ ਹੈਗਾ 2,85,000 ਰੁਪਇਆ ਰੇਟ ਆ। 2006 ਮਾਡਲ ਹੈਗਾ, ਸੋਨਾਲੀਕਾ 750। ਤੇ ਇੱਧਰ ਜੌਂਡੀਅਰ 5310, ਜੇ ਇਹਦੀ ਹਾਲਤ ਦੀ ਗੱਲ ਕਰੀਏ, ਹਾਲਤ ਇਹਦੀ ਬਹੁਤ ਸੋਹਣੀ ਆ, ਸਾਫ ਸੁਥਰਾ ਗਾ। ਤੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਵੀ ਬਹੁਤ ਵਧੀਆ ਨੇ, ਸਾਫ ਸੁਥਰੇ ਪਏ ਨੇ। 50-60% ਮੂਹਰਲੇ ਟਾਇਰ ਹੈਗੇ ਨੇ, ਪਿਛਲੇ ਟਾਇਰ ਵੀ 60-70% ਪਿਛਲੇ ਟਾਇਰ ਹੈਗੇ ਨੇ। 20 KT ਦੇ ਚੌੜੇ ਗੁਡੀਅਰ ਦੇ ਰੇਡੀਅਲ ਟਾਇਰ ਲੱਗੇ ਨੇ। ਤੇ ਹਾਲਤ ਤੁਸੀਂ ਦੇਖ ਸਕਦੇ ਹੋ, ਟਰੈਕਟਰ ਦੀ ਹਾਲਤ ਵੀ ਬਹੁਤ ਵਧੀਆ ਪਈ ਆ। ਜੇ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਮਿੱਤਰੋ ਹੈਗਾ ਇਹ 2004, 3,85,000 ਰੁਪਿਆ ਇਹ ਟਰੈਕਟਰ ਦਾ ਰੇਟ ਰੱਖਿਆ ਬਾਈ ਉਹਨਾਂ ਨੇ। ਜੇ ਤੁਹਾਨੂੰ ਆ ਜਿੰਨੇ ਟਰੈਕਟਰ ਦਿਖਾਏ ਨੇ, ਜੇ ਇਹਨਾਂ ਜਿੰਨਾ ਸਾਰੇ ਟਰੈਕਟਰਾਂ 'ਚੋਂ ਕੋਈ ਵੀ ਟਰੈਕਟਰ ਤੁਹਾਨੂੰ ਪਸੰਦ ਆਉਂਦਾ, ਤੇ ਬਾਈ ਉਹਨਾਂ ਤੁਹਾਨੂੰ ਨੰਬਰ ਲੈ ਕੇ ਦਿੰਦੇ ਆ, ਬਾਈ ਉਹਨਾਂ ਨਾਲ ਕਰ ਲਿਓ ਸੰਪਰਕ।